ਸਾਡੇ ਦੇਸ਼ ਵਿੱਚ ਬਹੁਤ ਵੱਡਾ ਹਾਦਸਾ ਹੋਇਆ ਹੈ, ਕਈ ਲੋਕ ਮਰ ਚੁੱਕੇ ਨੇ, ਲੋਕ ਆਪਣੇ ਪਰਿਵਾਰਾਂ ਦੀਆਂ ਲਾਸ਼ਾਂ ਲੱਭ ਰਹੇ ਨੇ। ਇਹ ਮਾਮਲਾ ਕੀ ਹੈ? ਤੁਹਾਡਾ ਉਹਦੇ ਬਾਰੇ ਕੀ ਕਹਿਣਾ ਹੈ?
ਇਹ ਮੈਂ ਕਹੂੰਗੀ ਧਾਰਮਿਕ ਸਥਾਨ ਤੇ ਬਹੁਤ ਵੱਡਾ ਹਾਦਸਾ ਹੋਇਆ। ਇਹ ਪਹਿਲਾ ਹਾਦਸਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡੇ ਵੱਡੇ ਹਾਦਸੇ ਹੋ ਗਏ ਆ। ਅਗਰ ਇਸ ਹਾਦਸੇ ਦੀ ਮੈਂ ਗੱਲ ਕਰਾਂ ਤਾਂ ਬਿਲਕੁਲ ਤੁਸੀਂ ਸਹੀ ਕਿਹਾ ਕਿ ਤਸਵੀਰਾਂ ਮਨ ਨੂੰ ਡਰਾ ਰਹੀਆਂ, ਰੋਂਗਟੇ ਖੜੇ ਕਰ ਰਹੀਆਂ। ਆਸ-ਪਾਸ ਲਾਸ਼ਾਂ ਬਿਖਰੀਆਂ ਹੋਈਆਂ, ਲੋਕ ਜਿਹੜੇ ਉੱਥੇ ਬਿਲਕ ਰਹੇ ਆ, ਆਪਣੇ ਪਰਿਵਾਰਕ ਮੈਂਬਰਾਂ ਦੀਆਂ ਲਾਸ਼ਾਂ ਲੱਭ ਰਹੇ ਆ। ਜਿਵੇਂ ਪਹਿਲਾਂ ਇੱਕ ਰੇਲ ਵੱਡਾ ਹਾਦਸਾ ਹੋਇਆ ਸੀ, ਉਹਦੇ ਵਿੱਚ ਵੀ ਲੋਕ ਜਿਹੜੇ ਆ ਕਿਸ ਤਰੀਕੇ ਦੇ ਨਾਲ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੱਭ ਰਹੇ ਸੀ, ਸੇਮ ਉਹ ਤਸਵੀਰ ਜਿਹੜੀ ਸਾਨੂੰ ਯੂਪੀ ਦੇ ਹਾਥਰਸ ਦੇ ਵਿੱਚ ਦੇਖਣ ਨੂੰ ਮਿਲੀ ਹੈ। ਜੀ ਹਾਂ, 100 ਤੋਂ ਵੀ ਕਿਤੇ ਵੱਧ ਲੋਕ ਜਿਹੜੇ ਨੇ ਉਹ ਮਰ ਚੁੱਕੇ ਨੇ ਤੇ ਹੋਰ ਲੋਕਾਂ ਦੇ ਮਰਨ ਦਾ ਹੱਲੇ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ, ਕਿਉਂਕਿ ਲੋਕ ਹਸਪਤਾਲਾਂ ਦੇ ਵਿੱਚ ਭਰਤੀ ਨੇ। ਅਗਰ ਮੈਂ ਪੂਰੇ ਮਾਮਲੇ ਦੀ ਗੱਲ ਕਰਾਂ ਤਾਂ ਦਰਅਸਲ ਮਾਮਲਾ ਇਹ ਸੀ ਕਿ ਉੱਥੇ ਜਿਹੜੇ ਨੇ ਭੋਲੇ ਬਾਬਾ ਦੇ ਨਾਮ ਦੇ ਨਾਲ ਮਸ਼ਹੂਰ ਜਿਹੜੇ ਬਾਬਾ ਜੀ ਆ, ਉਹਨਾਂ ਦਾ ਸਤਸੰਗ ਸੁਣਨ ਦੇ ਲਈ ਲੋਕ ਬਹੁਤ ਅਲੱਗ-ਅਲੱਗ ਸੂਬਿਆਂ ਤੋਂ ਉੱਥੇ 50,000 ਦੀ ਗਿਣਤੀ ਦੇ ਵਿੱਚ ਪਹੁੰਚੇ ਸੀ। ਰਾਜਸਥਾਨ, ਹਰਿਆਣਾ, ਉੱਤਰਾਖੰਡ, ਯੂਪੀ, ਸਾਰਾ ਮਤਲਬ ਉੱਥੇ ਇਕੱਠਾ ਹੋਇਆ ਹੋਇਆ ਸੀ। ਤੇ ਭੋਲੇ ਬਾਬੇ ਦੇ ਨਾਮ ਦੇ ਨਾਲ ਮਸ਼ਹੂਰ ਜਿਹੜੇ ਬਾਬਾ ਜੀ ਆ, ਸੂਰਜਪਾਲ ਇਹਨਾਂ ਦਾ ਨਾਮ ਹੈ। ਇਹਨਾਂ ਨੂੰ ਜਿਹੜਾ ਹਰੀ ਨਾਰਾਇਣ ਸਾਕਾਰ ਵੀ ਕਹਿੰਦੇ ਆ। ਪਰ ਕਮਾਲ ਦੀ ਗੱਲ ਇਹ ਹੈ ਕਿ ਉੱਥੇ ਲੋਕ ਮਰ ਗਏ, ਸਤਸੰਗ ਸੁਣਦੇ ਸੁਣਦੇ ਭੀੜ ਇੰਨੀ ਜ਼ਿਆਦਾ ਵੱਧ ਗਈ, ਪਰ ਲੋਕ ਜਿਹੜੇ ਮਰ ਤਾਂ ਗਏ, ਪਰ ਬਾਬੇ ਨੇ ਉਹਨਾਂ ਦਾ ਹਾਲ ਵੀ ਨਹੀਂ ਪੁੱਛਿਆ।
ਬਾਬਿਆਂ ਪਿੱਛੇ ਅੰਧ ਭਗਤ ਹੋ ਰਹੇ ਆ।
ਮੈਂ ਕਹੂੰਗੀ ਕਿ ਬਾਬਾ ਜੀ UNDERGROUND ਹੋ ਚੁੱਕੇ ਆ, ਪੁਲਿਸ ਉਹਨਾਂ ਦੀ ਛਾਪੇਮਾਰੀ ਕਰ ਰਹੀ ਹੈ, ਬਹੁਤ ਲੋਕਾਂ ਦੇ ਨਾਮ ਤੇ FIRs ਦਰਜ ਹੋ ਗਈਆਂ, ਪਰ ਬਾਬੇ ਦਾ ਕੁਝ ਵੀ ਅਤਾ ਪਤਾ ਨਹੀਂ ਹੈ। ਜਿਸ ਬਾਬੇ ਨੂੰ ਮਿਲਣ ਦੇ ਲਈ, ਜਿਨ੍ਹਾਂ ਦਾ ਸਤਸੰਗ ਸੁਣਨ ਦੇ ਲਈ ਲੋਕ ਇੰਨੀ ਸ਼ਰਧਾ ਦੇ ਨਾਲ ਪਹੁੰਚੇ ਇੰਨੀ ਵੱਡੀ ਗਿਣਤੀ ਦੇ ਵਿੱਚ, ਉਹ ਲੋਕਾਂ ਦੀਆਂ ਹੁਣ ਲਾਸ਼ਾਂ ਬਿਖਰੀਆਂ ਪਈਆਂ, ਪਰ ਬਾਬਾ ਜੀ ਨੇ ਹਾਲ ਵੀ ਨਹੀਂ ਪੁੱਛਿਆ। ਦਰਅਸਲ ਸਾਡੇ ਦੇਸ਼ ਦੇ ਵਿੱਚ ਕੀ ਆ ਨਾ ਕਿ ਅਸੀਂ ਲਾਈ ਲੱਗ ਬਹੁਤ ਆ। ਸਾਨੂੰ ਕੋਈ ਲੱਗਦਾ ਨਾ ਕਿਸੇ ਨੇ ਸਾਨੂੰ ਦੱਸ ਦਿੱਤਾ ਕਿ ਉੱਥੇ ਸਾਡੇ ਦੁੱਖ ਦੂਰ ਹੋ ਜਾਂਦੇ ਆ, ਤਾਂ ਸਾਡੇ ਵਿੱਚ ਸ਼ਰਧਾ ਇੰਨੀ ਆ ਕਿ ਅਸੀਂ ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਂਦੇ ਆ, ਭਾਵੇਂ ਹੁੰਦਾ ਉੱਥੇ ਕੁਝ ਵੀ ਨਾ ਹੋਵੇ। ਲੋਕਾਂ ਦੀ ਅਸੀਂ ਜਿਹੜੀ ਆ ਭੇਡ ਚਾਲ ਦੇ ਵਿੱਚ ਇੰਨਾ ਫਸ ਜਾਂਦੇ ਆ। ਹੁਣ ਲੋਕਾਂ ਨੇ ਆਪਣਾ ਹਾਲ ਵੀ ਤਾਂ ਗਵਾ ਲਿਆ ਨਾ, ਲੋਕ ਉੱਥੇ ਮਰੇ ਪਏ ਆ, ਲਾਸ਼ਾਂ ਦੇਖ ਨਹੀਂ ਹੁੰਦੀਆਂ। ਉੱਥੇ ਵੀ ਖਬਰ ਆਈ ਕਿ ਇੱਕ ਪੁਲਿਸ ਵਾਲੇ ਨੂੰ ਤਾਂ ਹਾਰਟ ਅਟੈਕ ਆ ਗਿਆ ਇੰਨੀਆਂ ਉੱਥੇ ਲਾਸ਼ਾਂ ਦੇਖ ਕੇ। ਤੇ ਪੂਰਾ ਮਾਮਲਾ ਜਿਹੜਾ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਬਾਬਾ ਜੀ ਆ, ਇਹਨਾਂ ਤੇ ਕੇਸ ਵੀ ਦਰਜ ਵਾ। ਦਰਅਸਲ 26 ਸਾਲ ਪਹਿਲਾਂ ਇੱਕ ਸਰਕਾਰੀ ਨੌਕਰੀ ਕਰਦੇ ਸੀ, ਉਸ ਤੋਂ ਬਾਅਦ ਇਹ ਸਤਸੰਗ ਕਰਨ ਲੱਗ ਗਏ ਤੇ ਲੋਕਾਂ ਨੂੰ ਲੱਗਾ, ਇੱਕ ਗੱਲ ਬਣਾਈ ਗਈ ਕਿ ਜਿਹੜਾ ਨਾ ਉੱਥੇ ਪਾਣੀ ਪਿਲਾਇਆ ਜਾਂਦਾ ਜਾਂ ਪਾਣੀ ਛਿੜਕਾਇਆ ਜਾਂਦਾ, ਉਹ ਪਾਣੀ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਉਹ ਲੋਕਾਂ ਦੇ ਦੁੱਖ ਦੂਰ ਕਰ ਦਿੰਦਾ। ਫਿਰ ਲੋਕ ਜਿਹੜੇ ਉੱਥੇ ਆਪਣੇ ਦੁੱਖ ਦੂਰ ਕਰਨ ਦੇ ਲਈ ਜਾਂਦੇ ਆ, ਇਹ ਵੀ ਲੋਕ ਗਏ ਸੀ, ਪਰ ਦੁੱਖ ਤਾਂ ਦੂਰ ਕੀ ਕਰਨਾ, ਦੁਨੀਆ ਤੋਂ ਰੁਖਸਤ ਹੋ ਗਏ। ਬਹੁਤ ਵੱਡਾ ਹਾਦਸਾ ਹੈ, ਵੱਡੇ ਵੱਡੇ ਰਾਜਨੀਤਿਕ ਨੇਤਾ ਅੱਗੇ ਆ ਰਹੇ ਆ। ਪੀਐਮ ਮੋਦੀ ਨੇ ਵੀ 2-2 ਲੱਖ ਦਾ ਐਲਾਨ ਕਰ ਦਿੱਤਾ ਹੈ, ਪਰ ਮੈਨੂੰ ਲੱਗਦਾ ਜਾਨ ਵਾਪਸ ਨਹੀਂ ਆਣੀ। ਜਿਨ੍ਹਾਂ ਘਰਦਿਆਂ ਦੇ ਜੀ ਚਲੇ ਗਏ ਆ, ਉਹ ਜੀ ਦੁਬਾਰਾ ਨਹੀਂ ਮਿਲਣੇ। ਵੱਖ-ਵੱਖ ਸਰਕਾਰਾਂ ਵੱਡੇ ਐਲਾਨ ਕਰ ਰਹੀਆਂ, ਜ਼ਖਮੀਆਂ ਨੂੰ ਵੀ ਕਈ ਕਈ ਪੈਸਿਆਂ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰ ਉਹ ਤਸਵੀਰਾਂ ਬਹੁਤ ਜ਼ਿਆਦਾ ਭਾਵੁਕ ਕਰ ਰਹੀਆਂ ਜਦੋਂ ਲੋਕ ਜਿਹੜੇ ਆਪਣੇ ਘਰਦਿਆਂ ਨੂੰ ਰੋ ਰਹੇ ਆ, ਉਹਨਾਂ ਨੂੰ ਕਫਨ ਤੱਕ ਨਸੀਬ ਨਹੀਂ ਹੋ ਰਿਹਾ, ਲਾਸ਼ਾਂ ਏਦਾਂ ਬਿਖਰੀਆਂ, ਕਿਸੇ ਨੇ ਉਹਨਾਂ ਨੂੰ ਢੱਕਿਆ ਤੱਕ ਨਹੀਂ। ਕੀ ਕੋਈ ਵੱਡੀ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਸੀ?
ਤੇ ਹੁਣ ਬਾਬਿਆਂ ਤੋਂ ਤਾਂ ਵਿਸ਼ਵਾਸ ਉੱਠ ਜਾਵੇਗਾ ਲੋਕਾਂ ਦਾ।
ਬਾਬਿਆਂ ਤੋਂ ਵਿਸ਼ਵਾਸ ਨਹੀਂ ਉੱਠ ਸਕਦਾ। ਰਾਮ ਰਹੀਮ ਸਭ ਤੋਂ ਵੱਡੀ ਮਿਸਾਲ ਹੈ। ਰਾਮ ਰਹੀਮ ਤੇ ਸਾਰਿਆਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਵੱਡੇ ਮਾਮਲੇ ਦਰਜ ਵਾ, ਕੁੜੀਆਂ ਦੀ ਇੱਜ਼ਤ ਰੋਲਣ ਦੇ ਮਾਮਲੇ ਦਰਜ ਆ, ਰੇਪ ਦੇ ਮਾਮਲੇ ਦਰਜ ਹੈ, ਪਰ ਫਿਰ ਵੀ ਅਸੀਂ ਪੂਰੀ ਸ਼ਰਧਾ ਦੇ ਨਾਲ ਉੱਥੇ ਜਾ ਕੇ ਹਾਜ਼ਰੀ ਲਗਾ ਲੈਂਦੇ ਆ। ਸਾਨੂੰ ਇਹਨਾਂ ਦਾ ਕੋਈ ਮਤਲਬ ਨਹੀਂ ਕਿ ਕਿਹੜੇ ਬਾਬੇ ਤੇ ਕਿਹੜਾ ਕੇਸ ਦਰਜ ਹੈ। ਸਾਨੂੰ ਸਿਰਫ ਆਪਣੇ ਆਪ ਨਾਲ ਮਤਲਬ ਹੈ ਕਿ ਸਾਡੇ ਪ੍ਰਮਾਤਮਾ ਦੁੱਖ ਦੂਰ ਨਹੀਂ ਕਰ ਸਕਦਾ, ਇਹ ਬਾਬੇ ਸਾਡੇ ਦੁੱਖ ਜ਼ਰੂਰ ਦੂਰ ਕਰ ਸਕਦੇ ਆ। ਵੀ ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਮੁੱਦੇ ਨੂੰ? ਪ੍ਰਤੀਕਿਰਿਆ ਕਮੈਂਟ ਕਰਕੇ ਜ਼ਰੂਰ ਦੱਸਿਓ।